ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਮੰਦਭਾਗੀ ਘਟਨਾ ਘਟੀ ਹੈ ਤੇ ਹਸਪਤਾਲ ਵਿੱਚ ਪੰਦਰਾਂ ਮਰੀਜ਼ ਗਲੂਕੋਸ ਲੱਗਣ ਤੋਂ ਬਾਅਦ ਬਿਮਾਰ ਹੋਏ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਪੰਦਰਾਂ ਮਰੀਜ਼ ਜਿਹੜੇ ਇਕੱਠੇ ਹੀ ਬਿਮਾਰ ਹੋਏ ਨੇ, ਜਿਨ੍ਹਾਂ ਵਿੱਚ ਦੋ ਦੀ ਹਾਲਤ ਜਿਹੜੀ ਉਹ ਸੀਰੀਅਸ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਹੁਣ ਪਟਿਆਲੇ ਵੀ ਰੈਫਰ ਕੀਤਾ ਜਾ ਰਿਹਾ ਹੈ। ਦੋ ਮਰੀਜ਼ ਨੇ ਜਿਹੜੇ ਬਿਮਾਰ ਹੋਏ ਨੇ। ਸਰਕਾਰੀ ਹਸਪਤਾਲ ਸੰਗਰੂਰ ਦੀਆਂ ਤਸਵੀਰਾਂ ਨੇ ਇਹ, ਜਿੱਥੇ ਦੋ ਮਰੀਜ਼ ਸੀਰੀਅਸ ਹੋਏ ਨੇ ਤੇ ਟੋਟਲ ਪੰਦਰਾਂ ਦੇ ਕਰੀਬ ਮਰੀਜ਼ ਨੇ ਜਿਹੜੇ ਉਹਨਾਂ ਦੀ ਹਾਲਤ ਨਾਜ਼ੁਕ ਹੋਈ ਹੈ। ਡਾਕਟਰਾਂ ਦੇ ਮੁਤਾਬਿਕ ਗਲੂਕੋਸ ਲੱਗਣ ਤੋਂ ਬਾਅਦ ਜਿਹੜੀ ਉਹਨਾਂ ਦੀ ਹਾਲਤ ਹੈ ਉਹ ਹੋਈ ਹੈ। ਹੁਣ ਪੁਲਿਸ ਇਸ ਜਗ੍ਹਾ ਦੇ ਉੱਤੇ ਤਾਇਨਾਤ ਕੀਤੀ ਜਾ ਰਹੀ ਹੈ। ਇਸ ਤੋਂ ਕਿਸੇ ਨੂੰ ਵੀ ਅੰਦਰ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਜੋ ਅੰਦਰ ਨੇ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਤਾਂ ਜੋ ਮੀਡੀਆ ਤੋਂ ਦੂਰੀ ਬਣਾਈ ਜਾ ਸਕੇ। ਕੀ ਕਾਰਨ ਹੈ, ਕਿਉਂ ਮੀਡੀਆ ਤੋਂ ਦੂਰੀ ਬਣਾਈ ਜਾ ਰਹੀ ਹੈ, ਇਹ ਇੱਕ ਸਵਾਲ ਹੈ ਵੱਡਾ। ਪਰ ਫਿਲਹਾਲ ਹੈ ਜੋ ਉਹ ਇਹੀ ਹੈ ਕਿ ਪੰਦਰਾਂ ਮਰੀਜ਼ ਜੋ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਬਿਮਾਰ ਹੋਏ ਨੇ। ਗਲੂਕੋਸ ਜੋ ਸੰਗਰੂਰ ਦੇ ਐਸਐਮਓ ਨੇ ਉਹਨਾਂ ਦੇ ਮੁਤਾਬਿਕ ਜਿਹੜਾ ਗਲੂਕੋਸ ਹੈ ਉਹਦੇ ਲੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਮੱਸਿਆ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਈ ਹੈ। ਦੋ ਮਰੀਜ਼ ਸੀਰੀਅਸ ਵੀ ਹੋਏ ਨੇ।